ਬਹੁਤ ਸੋਹਣਾ ਖੂਬਸੂਰਤ ਸੀਨ ਦਿਖਾਉਂਦੀ ਆ, ਦੇਖੋ ਜੀ।
ਕੜਛੀ ਦੇ ਦਿਓ ਕੋਈ।
ਹੈਲੋ ਗਾਇਸ, ਦੇਖੋ charu ਦੀ ਮੰਮਾ ਨੂੰ, ਦੇਖੋ ਦੇਖੋ ਕਿੰਨਾ ਕਿੰਨਾ ਸਮਾਨ ਲੈ ਕੇ ਆਇਆ। ਓਹੋ, ਕੀ ਬਾਤ ਹੈ ਭੈਣ ਜੀ, ਤੁਹਾਡਾ ਸੂਟ ਬਹੁਤ ਸੋਹਣਾ ਲੱਗ ਰਿਹਾ ਮੈਨੂੰ, ਕਿਉਂਕਿ ਆਹ ਕਲਰ ਜਿਹੜਾ ਨਾ ਮੇਰਾ ਫੇਵਰੇਟ ਸੀ, ਫੇਵਰੇਟ ਸੀ ਪਹਿਲਾਂ, ਹਨਾ। ਮੈਂ ਵਿਆਹ ਨੂੰ ਵੀ ਆਹੀ ਪਾਇਆ ਸੀ ਤੇ ਮੰਗਣੇ ਨੂੰ ਵੀ।
ਅੱਛਾ,
ਵਾਹ ਵਾਹ, ਕਿਆ ਬਣਾ ਕੇ ਲੈ, ਦੇਖੋ ਵੀ ਜਵਾਈ ਦੀਆਂ ਕਿੰਨੀਆਂ ਸੇਵਾ ਵਾ। ਇਹ ਕੀ ਕੀ ਲੈ ਕੇ ਆਏ ਆਪਾਂ ਦੇਖਦੇ ਆ, ਹਨਾ। ਇਹ ਦਾਲ ਮੱਖਣੀ ਆ। charu ਦੀ ਮੰਮਾ ਨਾ ਬੈਸਟ ਕੁੱਕ ਆ, ਹਨਾ, ਤਾਂ ਹੀ ਤਾਂ ਸਾਨੂੰ ਬਹੂ ਬੈਸਟ ਮਿਲ ਗਈ, ਠੀਕ ਹੈ ਨਾ। ਦਹੀਂ ਭੱਲੇ ਤਾਂ charu ਨੇ ਖਿਲਾਏ ਹੋਏ ਆ ਜੀ ਮੈਨੂੰ। ਹਾਂ ਦੇਖੋ ਜੀ, ਦਹੀਂ ਭੱਲੇ, ਅਨਾਰਦਾਨਾ ਪਾਇਆ ਹੋਇਆ ਜੀ ਸਪੈਸ਼ਲ।
ਫਰਿੱਜ 'ਚ ਰੱਖ ਦੇਣਾ।
ਦੇਖੋ ਜੀ, ਚੋ ਜਵਾਈ ਦਾ ਕਿੰਨਾ ਹੁੰਦਾ ਸੱਸਾਂ ਨੂੰ, ਹਨਾ। ਦਬਕਾ ਮਾਰਿਆ ਕਰੋ ਵੀ ਆ ਕੇ ਮਿਲ ਕੇ ਜਾ।
ਹਮ, ਹੁਣ ਹੁਣ ਤੁਹਾਡੀ ਵਾਰੀ ਹੈ, ਠੀਕ ਹੈ।
ਠੀਕ ਹੈ ਨਾ, ਜ਼ਰੂਰ ਆਵਾਂਗੇ। ਹਾਂ, ਜ਼ਰੂਰ ਆਵਾਂਗੇ, don't worry. ਆਂਦਾ ਜਾਂਦਾ ਮਿਲ ਜਾਇਆ ਕਰੂਗਾ, ਕੋਈ ਚੱਕਰ ਨਹੀਂ। ਜਦ ਵੀ ਜੀ ਕਰੇ ਆਪਣਾ ਤੁਸੀਂ ਫੋਨ ਕਰੋ।
ਦਹੀਂ ਹੈ ਘਰ ਵੈਸੇ? ਉਹ ਪਈ ਹੈ।
ਦਹੀਂ ਹੈਗਾ, ਹਾਂ ਦਹੀਂ ਹੈਗਾ।
ਇਸ ਦੇ ਉੱਤੇ ਫੈਂਟ ਉਹ ਕਰਕੇ ਨਾ, ਫੈਂਟ ਕੇ ਇਹਦੇ ਉੱਪਰ ਪਾ ਲੈਣਾ।
ਠੀਕ ਆ, ਹਾਂ ਠੀਕ ਆ।
ਇਹ ਥੋੜੀ ਉਹ ਹੋ ਗਈ ਹੈ ਨਾ, ਰਿੱਝ ਗਈ ਹੈ।
ਤੇ charu ਦੇ ਮਮਾ ਨੇ ਕੀ ਕੀ ਬਣਾਇਆ ਦੇਖਦੇ ਆ। ਇਹਦੇ ਵਿੱਚ ਕੀ ਹੈ? ਇੱਕ ਪਨੀਰ ਹੈ।
ਇਹ ਪਈ ਹੈ ਦਹੀਂ ਤਾਂ।
ਇਹ ਕੀ ਆ?
Ice cream just, ਹਾਂ, ਹੁੰਦਾ।
sweet, ਓਕੇ ਠੀਕ। ਪੁੱਛਣਾ ਪੈਂਦਾ ਜੀ ਮੰਮਾ ਨੂੰ ਕੀ ਕੀ ਹੈ।
ਇਹਨੂੰ ਕਿੱਥੇ ਚ ਰੱਖਾ ਫਿਰ?
ਇਹ ਇੱਕ ਮਿੰਟ, ਮੈਂ ਇਹਦੇ ਵਿੱਚ
ਇਹ ਦੇ ਦੋ ਗੱਡ ਵਿੱਚ, ਇਹ ਛੋਟਾ ਜਿਹਾ।
ਇਹਦੇ 'ਚ ਕੱਢ ਦੋ, ਇਹ 'ਚ ਕੱਢ ਦੋ।
ਹਾਂ, ਇਹ
ਇਹ ਮਿੱਠੇ ਚੌਲ ਹੈ,
ਇਹ ਪ੍ਰਸ਼ਾਦ ਹੈ ਬਸ।
ਪ੍ਰਸ਼ਾਦ ਹੈ। ਚਾਰੂ ਮੰਮਾ ਭਾਂਡੇ ਵੀ ਆਪੇ ਵਿਹਲੇ ਕਰ ਰਹੇ ਆਪਣੇ।
ਤੁਸੀਂ ਵੀਡੀਓ ਬਣਾਓ।
ਮੈਂ ਵੀਡੀਓ ਬਣਾ ਰਹੀ ਹਾਂ। ਨਹੀਂ, ਮੈਂ ਵਾਸ਼ ਕਰਕੇ ਮੈਂ ਦਵਾਂ।
ਇਹਨੂੰ ਨਾ ਬਰਫ਼ ਵਾਲੇ ਪਾਣੀ 'ਚ ਰੱਖ ਰਹੀ ਹਾਂ, ਰੋਟੀ ਖਾਣ ਤੋਂ ਬਾਅਦ ਕੱਢ ਲੈਣਾ।
ਠੀਕ ਆ, ਓਕੇ, thank you.
ਜ਼ਿਆਦਾ ਠੰਡਾ ਹੀ ਅੱਛਾ ਲੱਗੇਗਾ ਨਾ।
ਵੈਸੇ ਤੁਹਾਨੂੰ ਕੁਕਿੰਗ ਦਾ ਇੰਨਾ ਸ਼ੌਂਕ ਕਾਹਤੇ ਆ, ਹੈ?
ਨਹੀਂ,
ਬਾਕੀ ਤਾਂ ਸਾਰੇ ਕੰਮ ਚਲਾਊ ਕਰਦੇ ਸਾਡੇ ਵਰਗੇ ਵੀ ਹਾਂ ਰੋਟੀ ਤਾਂ ਖਾਣੀ ਉਹ ਹੁਣ ਦੋ ਟਾਈਮ ਦੀ, ਤਿੰਨ ਟਾਈਮ ਦੀ, ਹਨਾ। ਅੱਛੀ ਬਾਤ ਹੈ। ਹੋ ਗਏ ਭਾਂਡੇ ਤੁਹਾਡੇ ਸਾਰੇ ਫ੍ਰੀ? charu ਦੀ ਮੰਮਾ ਨੇ ਬਹੁਤ ਵਧੀਆ, ਹਨਾ। ਅੱਜ ਬਾਹਰ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ, ਹਨਾ।
ਕੋਈ ਗੱਲ ਨਹੀਂ, ਲੈ ਧੰਨਵਾਦ ਕੀ।
ਵੈਸੇ ਤੁਸੀਂ ਵੈਸੇ ਤੁਸੀਂ ਕੁੱਕ ਬਹੁਤ ਬੈਸਟ ਹੋ, ਹਨਾ, ਤਾਂ ਹੀ ਮੇਰੇ ਭਾਗ ਖੁੱਲ ਗਏ। ਨਹੀਂ ਤੁਹਾਨੂੰ ਪਤਾ ਅੱਜ ਕੱਲ ਕਿੱਥੇ ਕੁੜੀਆਂ ਤਾਂ ਰੋਟੀਆਂ ਪਕਾ ਕੇ ਨਹੀਂ ਰਾਜੀ, ਕਿਚਨ 'ਚ ਜਾ ਕੇ ਨਹੀਂ ਰਾਜੀ। ਤੇ ਆਪਾਂ ਸ਼ਾਮਾਂ 'ਚ ਚੱਲ ਕੇ ਗੱਲਬਾਤ ਕਰਦੇ ਹਾਂ।
ਧੁੱਪੇ ਬੈਠ ਗਏ।
ਧੁੱਪ 'ਚ ਬੈਠ ਕੇ ਮਸਾਂ ਸਕਿਨ ਠੀਕ ਹੋਈ ਦੋਨਾਂ ਜਣਿਆਂ ਦੀ।
ਹਾਂ, ਸਹੀ ਗੱਲ ਲੈ।
ਦੋਨਾਂ ਦੋਨਾਂ ਜਣਿਆਂ ਦੀ ਸਕਿਨ ਖਰਾਬ ਹੋ ਗਈ ਸੀ ਸਾਡੀ।
ਹੈਲੋ ਗਾਇਸ, ਚਾਰ
हेलो, इनके चैनल को लाइक करो।
ਸਬਸਕ੍ਰਾਈਬ ਕਰੋ। ਚਲੋ ਹਾਂਜੀ, ਬੋਲੋ ਬੋਲੋ।
हाँ जी, ਕੀ ਬੋਲ?
ਚੈਨਲ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ
हाँ जी, इनके चैनल को लाइक करो और
ਸਬਸਕ੍ਰਾਈਬ ਕਰੋ,
ਜੋ ਵੀ ਕਰੋ ਕਰ ਦੋ ਬਸ।
ਵੀਡੀਓ ਪੂਰੀ ਦੇਖ ਲਿਆ ਕਰੋ।
ਹੋਰ ਹਾਂਜੀ।
ਅੱਜ ਤਾਂ ਵੈਸੇ ਵੀ ਤੇ ਉਹ ਆਪਣੀ ਚਲੋ ਹਨਾ, charu ਦਾ ਜੀ ਤਾਂ ਲੱਗਿਆ ਹੋਇਆ ਨਾ ਆਪਣੀ, ਧੱਕੇ ਧੱਕੇ ਨਾਲ ਲੱਗਿਆ ਹੋਇਆ, ਇੰਨਾ ਖਾ ਇੰਨਾ ਖਾਸ ਨਹੀਂ ਲੱਗਿਆ ਹੋਇਆ।
ਹੂੰ, ਵਧੀਆ। ਹਾਂ ਹਾਂ, ਲਗਾਣਾ ਹੀ ਹੈ। ਹੂੰ,
ਠੀਕ ਆ, ਆਪਣੇ ਬੱਚਿਆਂ ਨੂੰ ਉਹ ਬਾਹਰ ਭੇਜਣ ਵਾਸਤੇ ਦਿਲ ਤੇ ਪੱਥਰ ਦਾ ਧਰਨਾ ਪੈਂਦਾ।
ਕੋਈ ਨਹੀਂ, ਮਿਲਨ ਜਾਊਗਾ, ਆਪਣੇ ਆਪ ਲੱਗ ਜਾਊਗਾ।
ਹਾਂ, ਆਪਾਂ ਛੇਤੀ ਭੇਜ ਦੇਣਾ ਹਨਾ, ਠੀਕ ਆ।
ਹਾਂ,
ਤੇ thank you so ਮੱਚ ਤੁਹਾਡਾ। ਚੁੰਨੂ ਵੀ ਆਇਆ ਏ ਤੇ ਆਪਾਂ ਉਹਨੂੰ ਫੇਰ ਮਿਲਾਵਾਂਗੇ ਆਪਾਂ, ਠੀਕ ਆ। ਉਹ ਹਲੇ ਮਿਲਣ ਹੋਰ ਚੁੰਨੂ ਦੋਨੇ ਗੱਲਾਂ ਮਾਰਦੇ ਨੇ ਹਨਾ।
ਗੱਲਾਂ ਮਾਰਦੇ ਹਨਾ, ਠੀਕ ਹੈ, ਬਾਏ
ਹੂੰ ਬਾਏ ਗਾਇਸ। charu ਦੀ ਮੰਮਾ ਬਾਏ ਕਰ ਰਹੇ ਤੁਹਾਨੂੰ।
ਬਾਏ।
ਇਹ ਕੀ ਆ? ਇਹ ਕੀ ਆ?
ਤੁਹਾਨੂੰ ਖੋ
ਇਹ ਓ ਹੋ ਅੰਬ, ਕੀ ਬਾਤ ਹੈ।
ਭੇਜੋਗੇ ਫਿਰ ਮੈਂਗੋ ਸ਼ੇਕ ਵਾਸਤੇ?
ਮੈਂਗੋ ਸ਼ੇਕ ਤਾਂ ਨਹੀਂ ਹਨਾ।
ਆਓਗੇ ਨਾ ਸਾਡੇ ਲਾਡੂ?
ਹਾਂ, ਦੇਖੋ ਮੈਂ ਤਾਂ ਅੱਜ ਦੇਖਿਆ, ਮਤਲਬ ਬੂਰ ਪਹਿਲਾਂ ਦੇਖਿਆ ਸੀ।
ਮੈਂਗੋ ਲੈ ਕੇ ਆਣਾ।
ਦੇਖੋ ਜੀ ਸਾਡੇ ਅੰਬੀਆਂ, ਅਚਾਰ ਪਾਇਓ, ਅਚਾਰ ਪਾਵਾਂਗੇ ਰਲ ਮਿਲ ਕੇ।
ਨਹੀਂ, ਮੈਂਗੋ ਸ਼ੇਕ।
ਮੈਂਗੋ ਸ਼ੇਕ ਤਾਂ ਖੱਟਾ ਹੋਊਗਾ ਹਨਾ। ਤੇ ਆ ਅੰਬ ਲਾਇਆ ਹੋਇਆ ਨਾ, ਇਹ ਹੁਣ ਬੂਰ ਆ ਗਏ।
ਹੋਰ ਇਹ ਫੁੱਲ ਉਤਾਰ ਲਓ, ਹੋਰ ਕਿਆ, ਇੰਨੀ ਵਧੀਆ ਸ਼ਰਬਤ ਬਣਦੀ ਹੈ।
ਹਾਂ, ਇਹ ਗਾਇਸ charu ਦੇ ਮੰਮਾ ਨਾ ਕਹਿ ਰਹੇ ਸੀ ਮੈਨੂੰ, ਪਹਿਲਾਂ ਵੀ ਕਹਿ ਰਹੇ ਸੀ ਹਨਾ, ਤੇ ਹੁਣ ਤੁਸੀਂ ਮੈਨੂੰ ਦੱਸ ਕੇ ਜਾਣਾ, ਠੀਕ ਆ।
ਹੋਰ ਹਮ, ਨਹੀਂ ਤਾਂ ਮੇਰੇ ਵਾਸਤੇ ਇਕੱਠੇ ਕਰ ਲਓ, ਮੈਂ ਬਣਾ।
ਇਕੱਠੇ ਕਰ ਦਵਾਂ?
ਹੋਰ ਹੁਣ ਇਹ ਕਿੱਥੇ ਐਨੇ ਥੋੜੇ ਜਿਹੇ ਤਾਂ ਹੈ, ਹੋਰ ਜਦੋਂ ਜ਼ਿਆਦਾ ਹੋ ਜਾਣਗੇ ਫੇਰ।
ਹੁਣੇ ਕਰ ਦਵਾਂ? ਹਾਂ ਹੁਣੇ, ਹਾਂ ਹੁਣੇ। ਤੇ ਕਿਆ ਬਣਾਉਂਗੇ ਤੁਸੀਂ? ਸ਼ਰਬਤ?
ਸ਼ਰਬਤ ਰੂਹ ਅਫਜ਼ਾ।
ਠੀਕ ਆ। ਤੇ ਆਪਾਂ ਆਹ ਫੁੱਲ ਨਾ charu ਦੀ ਮੰਮਾ ਨੂੰ ਹੁਣੇ ਦੇ ਦਿੰਦੇ ਆ। ਆਪਾਂ ਤਾਂ ਬਸ ਦੋਨੇ ਜਾਣੇ ਪਤਾ ਹੀ ਆ ਤੁਹਾਨੂੰ ਪੂਰੇ ਖਾਣੇ ਪੀਣੇ ਦੇ ਮਾਮਲੇ 'ਚ।
ਕੋਈ ਨੀ, ਤੁਹਾਨੂੰ ਬਣੀ ਬਣਾਈ ਮਿਲ ਜਾਏਗੀ। ਓਕੇ।
ਨਾ ਇੰਨਾ ਕੁਛ ਤਾਂ ਤੁਸੀਂ ਲੈ ਕੇ ਆਏ ਆ, ਦੱਸ ਹੈ। ਮੈਂ ਤੁਹਾਨੂੰ ਹੁਣੇ ਤੋੜ ਕੇ ਦਿੰਦੀ ਆ, ਠੀਕ ਆ। ਹੈਲੋ ਗਾਇਸ, ਚਲੋ ਆਪਾਂ ਨਾ ਹਾਂ ਗੁਲਾਬ ਦੇ ਫੁੱਲ ਆ ਜਿਹੜੇ, ਇਹ ਸ਼ਰਬਤ ਤਾਂ ਬਣਨਾ ਨਹੀਂ ਕਿਉਂਕਿ ਥੋੜੇ ਆ, ਤੇ ਇਹ ਆਪਾਂ ਰੋਜ਼ ਵਾਟਰ ਬਣਾ ਲਾਂਗੇ, ਤੋੜ ਲਾਂਗੇ ਹਨਾ। ਇਹ ਮੈਂ ਸਾਰੇ ਤੋੜ ਲਾਂਗੀ ਹਨਾ। ਇਹ ਤਾਂ ਸਾਰਾ ਬੂਟਾ ਹੀ ਹਿੱਲ ਰਿਹਾ। ਹਾਏ ਹਾਏ, ਕੰਡੇ ਵੀ ਲੱਗਦੇ ਆ। ਇਹ ਤਾਂ ਭੁਰ ਗਏ ਸਾਰੇ ਭਾਈ। ਨਹੀਂ ਨਹੀਂ, ਇਹ ਨਹੀਂ, ਇਹ ਕੰਮ ਇਹ ਨਹੀਂ ਕੰਮ ਹੋਣਾ ਹੈਗਾ। ਆ ਦੇਖੋ ਜੀ। ਹਾਂਜੀ ਦੋਸਤੋ, charu ਦੀ ਮੰਮਾ ਤਾਂ ਮੈਂ ਤੁਹਾਨੂੰ ਮਿਲਾਈ ਦਿੱਤਾ ਹਨਾ, ਗੱਲਾਂ ਬਾਤਾਂ ਮਾਰੀਆਂ, ਉਹਨਾਂ ਨੂੰ ਕਾਹਲੀ ਸੀ। ਚੁੰਨੂ charu ਦਾ ਬ੍ਰਦਰ ਆ ਤੇ ਉਹਨੇ ਕਿਤੇ ਕੰਮ ਜਾਣਾ ਸੀ, ਇਸ ਕਰਕੇ ਉਹਨਾਂ ਨੂੰ ਜਲਦੀ ਜਾਣਾ ਪਿਆ। ਤੇ ਨਹੀਂ ਚਲੋ ਹੋਰ ਗੱਪਾਂ ਮਾਰਦੇ ਬੈਠੇ ਨਾ, ਮਸਾਂ ਨਿਕਲਿਆ ਜਾਂਦਾ ਘਰੋਂ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਮੈਂ ਖਾਵਾਂ ਕਿਆ। ਮੈਂ ਤਾਂ ਆਪਣੇ ਪਾ ਲਏ ਜਿਹੜਾ ਜਿਹੜਾ ਕੁਛ ਮੈਨੂੰ ਦਿਲ ਕਰਿਆ ਨਾ, ਮੈਂ ਇਕੱਠਾ ਤਾਂ ਕਿਵੇਂ ਖਾਵਾਂ। ਤੁਹਾਨੂੰ ਖਾ ਕੇ ਦਿਖਾਉਂਦੀ ਹਾਂ।
ਵਾਹ ਬਈ ਵਾਹ, ਫੈਂਟੈਸਟਿਕ! ਲੱਗਦਾ ਹੀ ਨਹੀਂ ਕਿ ਘਰ ਬਣਾਇਆ ਹੋਇਆ। ਚੱਲ ਮਾ ਘਰੇ ਬਣਾਇਆ ਹੋਇਆ ਸੱਚੀ। ਹਮ ਕਿਆ ਬਾਤ ਆ ਬਈ, ਆਪਾਂ ਤਾਂ ਸਿਰਫ ਦਾਲ ਸਬਜ਼ੀ ਬਣਾ ਕੇ ਉਹ ਹੋਈ ਜਾਂਦੇ ਹਨਾ, ਇਹਨੂੰ ਕਹਿੰਦੇ ਰੋਟੀ ਹਨਾ। ਬਹੁਤ ਵਧੀਆ ਬਣਾਇਆ ਹੋਇਆ। ਅੱਗੇ ਵੀ ਅਸੀਂ ਕਿੰਨੀ ਵਾਰੀ ਖਾਧਾ ਨਾ, ਬਹੁਤ ਟੇਸਟੀ ਹੁੰਦਾ ਇਹਨਾਂ ਦਾ ਖਾਣਾ। ਇਹ ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਸੀ ਮੈਂ ਖਾਵਾਂ ਕਿਆ, ਤੋ ਮੈਂ ਹੁਣ ਥੋੜ੍ਹਾ ਜਿਹਾ ਹੁਣ ਖਾ ਲੂੰਗੀ, ਥੋੜ੍ਹਾ ਜਿਹਾ ਰਾਤ ਨੂੰ ਖਾ ਲੂੰਗੀ ਹਨਾ। ਲੋ ਦੋਸਤੋ, ਇਹ ਰਿਸ਼ਤੇ ਨਾ ਜਿਹੜੇ ਹੁੰਦੇ ਆ ਸੰਜੋ ਕੇ ਰੱਖਣੇ ਪੈਂਦੇ ਆ। ਜਦੋਂ ਕੋਈ ਸਨਮਾਨ ਦਵੇ ਨਾ, ਮਾਨ ਸਨਮਾਨ ਦਵੇ, ਮੇਰੇ ਖਿਆਲ 'ਚ ਵੱਧ ਦੇਣਾ ਚਾਹੀਦਾ ਸਨਮਾਨ। ਦੇਖੋ ਮੈਨੂੰ ਮੈਨੂੰ ਕਿੰਨਾ, ਦੇਖੋ ਉਹਨਾਂ ਦੀ ਬੇਟੀ ਵੀ ਇੱਥੇ ਨਹੀਂ ਹੈਗੀ, ਫਿਰ ਵੀ ਉਹਨਾਂ ਨੇ ਸਾਨੂੰ ਕਿੰਨਾ ਉਹ ਮੋਹ ਪਿਆਰ ਕਰਦੇ ਆ। ਇਹ ਹੱਥ ਨੂੰ ਹੱਥ ਹੁੰਦਾ ਹੈ ਤੇ ਬਹੁਤ ਜਵਾਈ ਬਹੁਤ ਲਾਡਲੇ ਹੁੰਦੇ ਆ। ਜਵਾਈਆਂ ਨੂੰ ਵੀ ਚਾਹੀਦਾ ਕਿ ਉਹਨਾਂ ਦੀਆਂ ਧੀਆਂ ਨੂੰ ਹਮੇਸ਼ਾ ਖੁਸ਼ ਰੱਖੋ ਤੇ ਉਹਨਾਂ ਨੂੰ ਪੇਕੇ ਪਰਿਵਾਰ ਯਾਦ ਨਾ ਆਉਂਦਾ। ਕੋਸ਼ਿਸ਼ ਤਾਂ ਮੇਰੀ ਹਮੇਸ਼ਾ ਇਹੀ ਹੈ ਕਿ ਆਪਣੇ ਜਿਹੜੇ ਰਿਸ਼ਤੇ ਆ ਬਣਾ ਕੇ ਰੱਖਾਂ ਐਂਡ ਸੰਜੋ ਕੇ ਰੱਖਾਂ। ਬਣੇ ਹੋਏ ਤਾਂ ਹੁੰਦੇ ਹੀ ਆ। ਤੋ ਹਲੇ ਤੱਕ ਤੋਂ ਟੱਚ ਵੁੱਡ, ਵਾਹਿਗੁਰੂ ਦੀ ਮਿਹਰ ਆ, ਬਹੁਤ ਵਧੀਆ ਚੱਲ ਰਿਹਾ। ਔਰ ਥੋੜ੍ਹੀ ਜਿਹੀ ਚੂਕ ਹੋ ਜਾਵੇ ਨਾ, ਫਿਰ ਕੰਮ ਜਿਹਾ ਖਰਾਬ ਹੋ ਜਾਂਦਾ। ਇਸ ਕਰਕੇ ਪਹਿਲਾਂ ਸੋਚੋ ਫਿਰ ਬੋਲੋ। ਕਿਹੋ ਜਿਹੀ ਗੱਲ ਕਦੇ ਵੀ ਕਿਸੇ ਨੂੰ ਕੋਈ ਵੀ ਇੱਦਾਂ ਦੀ ਗੱਲ ਨਾ ਬੋਲੋ ਜਿਹੜੀ ਉਹਨਾਂ ਨੂੰ ਬੁਰੀ ਲੱਗੇ। ਦੇਖੋ ਮੈਨੂੰ ਇੰਨਾ ਵਧੀਆ ਟੇਸਟੀ ਖਾਣਾ, ਮੇਰੀ ਤਾਰੀਫ ਕਰਨੀ ਵੀ ਬਣਦੀ ਆ। ਨਹੀਂ ਐਨੀ ਈਗੋ ਹੁੰਦੀ ਹੈ ਨਾ ਸਾਰਿਆਂ 'ਚ, ਲੈ ਅਸੀਂ ਕਿਉਂ ਕਰੀਏ। ਨਹੀਂ, ਇਹ ਈਗੋ ਨੂੰ ਸਾਈਡ 'ਚ ਰੱਖ ਕੇ ਨਾ ਰਿਸ਼ਤੇ ਬਣਾਉਣੇ ਪੈਂਦੇ ਆ, ਠੀਕ ਹੈ ਜੀ। ਧੀਆਂ ਦਾ ਘਰ ਬਸਣਾ ਨਾ ਜੋ ਮਾਵਾਂ ਦੇ ਹੱਥ ਹੁੰਦਾ, ਜਿੱਦਾਂ ਦੀ ਮਾਵਾਂ ਮੱਤ ਦਊਗੀਆਂ, ਜਿੱਦਾਂ ਦੀ ਮੱਤ ਦਊਗੀਆਂ ਉੱਦਾਂ ਹੀ ਧੀਆਂ ਨੇ ਚੱਲਣਾ, ਕਿਉਂਕਿ ਜੀ ਧੀਆਂ ਮਾਵਾਂ ਦੀਆਂ ਮੰਨਦੀਆਂ। ਦੇਖੋ ਸਾਡੀ charu ਬੇਬੀ ਆ, ਬਹੁਤ ਸਿਆਣੀ ਆ।
ਦੇਖੋ, ਗੈਰੀ ਗਿਆ ਤੇ ਮੇਰਾ ਇੰਨਾ ਉਹ ਨਹੀਂ ਲੱਗਿਆ ਵੀ ਚਲੋ ਕੋਈ ਨਹੀਂ, ਮੁੰਡੇ ਕਿਹੜਾ ਅੱਗੇ ਸਾਰੀ ਦਿਹਾੜੀ ਕੋਲੇ ਬੈਠੇ ਰਹਿੰਦੇ ਤੇ, ਪਰ ਜਦੋਂ charu ਗਈ ਆ ਨਾ ਜਦੋਂ, ਉਦੋਂ ਬਹੁਤ ਘਰ ਸੇ ਸੁੰਨਾ ਸੁੰਨਾ ਹੋ ਗਿਆ। ਤੇ ਮਹਿਕਦੀ ਫਿਰਦੀ ਆ ਘਰ 'ਚ, ਚਹਿਕਦੀ ਫਿਰਦੀ ਆ। ਕੁੜੀਆਂ ਨਾਲ ਤੁਹਾਨੂੰ ਪਤਾ ਰੌਣਕ ਹੁੰਦੀ ਆ, ਜੇ ਉਹਨੇ ਆ ਕੇ ਮੇਰੇ ਕੋਲ ਬੈਠ ਵੀ ਜਾਣਾ, ਗੱਪਾਂ ਵੀ ਮਾਰਨਾ, ਅਸੀਂ ਘੁੰਮ ਫਿਰ ਵੀ ਆਉਣਾ, ਸੌ ਗੱਲਾਂ ਹੁੰਦੀਆਂ ਵੀ ਆਪਾਂ ਆਪਾਂ ਕੁੜੀਆਂ ਨਾਲ ਕਰ ਸਕਦੇ ਹਾਂ ਨਾ। Miss you charu baby. ਕਿਆ ਕਹਿ ਸਕਦੇ ਆ ਹੁਣ, ਇਹ ਕਹਿ ਸਕਦੇ ਨੇ ਮਿਸ you charu baby. Charu ਦਾ ਦਿਲ ਨਹੀਂ ਲੱਗ ਰਿਹਾ, ਪਤਾ ਤੁਹਾਨੂੰ? ਵੀਡੀਓ ਬਣਾਉਣੇ ਦੀ ਵਜ੍ਹਾ ਨਾਲ ਮੈਨੂੰ ਇਹ ਹੱਥ ਨਾਲ ਖਾਣਾ ਪੈ ਰਿਹਾ, ਉਹ ਸਟੈਂਡ ਜਿਹਾ ਪਤਾ ਨਹੀਂ ਕਿੱਥੇ ਗਿਆ। ਇਹ ਬਹੁਤ ਟੇਸਟੀ ਆ ਖਾਣਾ, ਵੈਰੀ ਨਾਈਸ, ਬਹੁਤ ਵਧੀਆ। ਬਾਹਰ ਜਾਮ ਲੱਗ ਗਿਆ, ਉਹ ਦੇਖਦੀ ਆ ਗੱਡੀ ਖੜੀ ਹੋਣੀ ਆ ਕੋਈ। ਤਾਂ ਬਾਹਰ ਗੁਲਾਬ ਦੇ ਬੂਟਾ ਸੀ ਨਾ ਜਿਹੜਾ ਆਪਣਾ, ਉਹਦੇ ਫੁੱਲ ਵੈਸੇ ਵੀ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਸ਼ਰਬਤ ਵਗੈਰਾ ਬਣਾ ਲੂੰਗੇ, ਕਿਉਂਕਿ ਸ਼ਰਬਤ ਆਪਣੇ ਨਾ ਤਾਂ ਕੋਮਲ ਪੀਂਦਾ ਨਾ ਮੈਂ ਪੀਂਦੀ ਹਾਂ। ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਲੈ ਜਾਓ, ਫਿਰ ਉਹ ਸ਼ਰਬਤ ਵਾਸਤੇ ਘੱਟ ਸੀ ਫੁੱਲ ਉਹ। ਮੈਂ ਕਿਹਾ ਮੈਂ ਤਾਂ ਰੋਜ਼ ਵਾਟਰ ਬਣਾ ਲੂੰਗੀ, ਜਿਹੜਾ ਗੁਲਾਬ ਜਲ ਜਿਹਾ ਹੁੰਦਾ ਹਨਾ, ਤੇ ਉਹ ਆਪਾਂ ਹੁਣ ਸ਼ਾਮ ਨੂੰ ਤੋੜਾਂਗੇ ਫੁੱਲ। ਤੇ ਫਿਰ ਉਹਨੂੰ ਨਾ ਆਪਾਂ, ਮੈਂ ਪੁੱਛ ਲਿਆ ਸੀ charu ਦੇ ਮੰਮਾ ਦੇ ਵੀ ਕਿੱਦਾਂ ਕਿੱਦਾਂ ਕਰਨਾ ਹਨਾ, ਉਹ ਉਹ ਠੀਕ ਰਹੂਗਾ, ਉਹ ਆਪਾਂ ਥੋੜ੍ਹਾ ਜਿਹਾ ਯੂਜ਼ ਕਰਦੇ ਹਾਂ ਗਰਮੀਆਂ 'ਚ। ਤੇ ਆਪਾਂ ਫਿਰ ਉਹ ਸ਼ਾਮ ਨੂੰ, ਹਾਲੇ ਧੁੱਪ ਬਹੁਤ ਆ, ਸ਼ਾਮ ਨੂੰ ਉਹਨੂੰ ਕਟਿੰਗ ਕਰਕੇ ਨਾ ਮੈਂ ਲੱਗੀ ਸੀ ਤੋੜਨ, ਪਰ ਹੁਣ ਤੋੜੇ ਨਹੀਂ ਗਏ ਮੇਰੇ ਤੋਂ, ਨਹੀਂ ਮੈਂ ਉਹਨਾਂ ਨੂੰ ਦੇ ਦੇਣੇ ਸੀ। ਉਹ ਕਹਿੰਦੇ ਵੀ ਚਲੋ ਕੋਈ ਨਹੀਂ, ਸਾਨੂੰ ਸਾਨੂੰ ਤਾਂ ਸ਼ਰਬਤ ਦੀ, ਉਹ ਸ਼ਰਬਤ ਵਗੈਰਾ ਜ਼ਿਆਦਾ ਪੀਂਦੇ ਨਾ, ਤੇ ਉਹ ਹੈ ਹੀ ਨਹੀਂ ਸੀ ਇੰਨੇ ਫੁੱਲ, ਥੋੜ੍ਹੇ ਜਿਹੇ ਸੀ, ਉਹਦੇ 'ਚ ਰੋਜ਼ ਵਾਟਰ ਹੀ ਬਣੂਗਾ। ਚਲੋ ਜੀ, ਆਪਾਂ ਵਲੋਗ ਦੀ ਸਮਾਪਤੀ ਕਰਦੇ ਹਾਂ, ਆਪਾਂ ਐਂਡ ਕਰਦੇ ਹਾਂ ਵਲੋਗ ਦਾ। ਤੇ ਮੈਂ ਹੁਣ ਸਿੱਧੇ ਹੱਥ ਨਾਲ ਖਾ ਲਵਾਂ, ਚੰਗੀ ਤਰ੍ਹਾਂ ਖਾ ਲਵਾਂ, ਟੇਸਟੀ ਬਹੁਤ ਖਾਣਾ, ਤੇ ਮੈਂ ਇਗਨੋਰ ਬਿਲਕੁਲ ਨਹੀਂ ਮਾਰ ਸਕਦੀ। ਤੇ ਉਹ ਤੋਂ ਬਾਅਦ ਮੈਨੂੰ ਮਿੱਠੀ ਚੀਜ਼ ਵੀ ਖਾਣੀ ਆ, ਮਿੱਠੀ ਚੀਜ਼ ਵੀ ਲੈ ਕੇ ਆਇਆ ਕੁਛ, ਨਾਮ ਨਹੀਂ ਮੈਨੂੰ ਪਤਾ ਕੀ ਲੈ ਕੇ ਆਇਆ। ਉਹ ਆਪਾਂ ਨਾ ਪਤਾ ਨਹੀਂ ਕੁਛ ਲਿਕੁਇਡ ਜਿਹਾ ਕੁਛ ਨਾ, ਮੈਂ ਤੁਹਾਨੂੰ ਫੇਰ ਦੱਸ ਦੂੰਗੀ। ਤੇ ਆਪਾਂ ਵੀਡੀਓ ਪੂਰੀ ਦੇਖ ਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੋ ਵੀਡੀਓ ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਣਾ। ਬਸ ਕੋਈ ਗਲਤੀ ਗੁਲਤੀ ਹੁੰਦੀ ਹੈ ਤਾਂ ਪਲੀਜ਼ ਮਾਫ ਕਰ ਦਿਆ, ਕਿਉਂ ਕਿਉਂਕਿ ਕਈ ਵਾਰ ਐਡਿਟ ਕਰਨੇ ਵਕਤ ਵੀ ਥੋੜ੍ਹਾ ਜਿਹਾ ਟੇਢੀ ਮੇਢੀ ਵੀਡੀਓ ਜੁੜ ਜਾਂਦੀ ਹੈ ਨਾ। ਸੋ ਹਲੇ ਮੈਨੂੰ ਇੰਨਾ ਨਹੀਂ ਜਾਂਚ ਨਹੀਂ ਹੈਗੀ, ਕਿਉਂਕਿ ਮੈਂ ਕਿਹੜਾ ਕਿਸੇ ਤੋਂ ਕਰਵਾਉਂਦੀ ਹਾਂ ਐਡਿਟ, ਆਪਣੇ ਆਪ ਹੀ ਫੋਨ 'ਚ ਦੇਖ ਦੂਖ ਕੇ ਕਰ ਲਈਦੀ ਆ।
ਤੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ।